ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੇਵਾਵਾਂ ਜਾਰੀ ਆ ਜੀ ਜ਼ਮੀਨਾਂ ਪੱਧਰ ਕਰਨ ਦੀਆਂ। ਤੁਸੀਂ ਦੇਖ ਸਕਦੇ ਹੋ ਟਰੈਕਟਰ, ਤਕਰੀਬਨ ਹੀ ਟਰੈਕਟਰ ਅੱਜ ਛੇ ਕੁ ਕਿਸਾਨਾਂ ਦੇ ਪੈਲੀ ਪੱਧਰ ਕਰਨ ਦੇ ਵਿੱਚ ਲੱਗੇ ਹੋਏ ਆ, ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਖੇਤ ਆ, ਕਿਸੇ ਦੇ ਚਾਰ ਖੇਤ ਆ, ਤੇ ਉਹ ਹੋ ਰਹੀ ਆ। ਤੇ ਤਕਰੀਬਨ ਚਾਰ ਪੰਜ ਕਿਸਾਨਾਂ ਦੀ ਜਿਹੜੀ ਪੈਲੀ ਪੱਧਰ ਉਹ ਕਰ ਦਿੱਤੀ ਗਈ ਆ। ਉਹ ਬਿਜਾਈ ਲਈ ਜਿਹੜੇ ਕੰਪਿਊਟਰ ਕਰਾ ਕੱਲ੍ਹ ਉਹ ਫੇਰ ਕੇ ਤਾਂ ਬਿਜਾਈ ਸ਼ੁਰੂ ਹੋ ਜਾਣੀ ਆ। ਤੇ ਸੇਵਾਵਾਂ ਜਾਰੀ ਆ। ਜਿਹੜੇ ਵੱਡੇ ਟਰੈਕਟਰਾਂ ਦੀ ਜਿਹੜੀ ਲੋੜ ਸੀ, ਕਿਉਂਕਿ ਇੱਥੇ ਜਿਹੜੇ ਬਹੁਤ ਜਿੱਦਾਂ ਇਹਦੇ ਦਰਿਆ ਨੇ ਜ਼ਮੀਨਾਂ ਜਿਹੜੀਆਂ ਡੁੰਗ ਬਹੁਤ ਪਾਤੇ ਆ, ਫਾੜਾਂ ਬਹੁਤ ਬਣਾਤੀਆਂ, ਤੇ ਇੱਧਰ ਸਾਰੀ ਫਾੜ ਬਣ ਚੁੱਕੀ ਆ। ਦਰਿਆ ਇੱਥੇ ਵੱਖਰਾ ਦਰਿਆ ਵਗ ਕੇ ਇਹ ਜ਼ਮੀਨਾਂ ਦੀ ਤਹਿਸ ਨਹਿਸ ਕਰਕੇ ਫਿਰ ਦਰਿਆ ਆਪਣੇ ਵਹਿਣ 'ਚ ਚਲਾ ਗਿਆ। ਪਰ ਜੇ ਤੁਸੀਂ ਇੱਥੇ ਦੇਖੋਗੇ ਆਣ ਕੇ, ਤੁਹਾਨੂੰ ਲੱਗੂਗਾ ਵੀ ਇਹ ਦਰਿਆ ਆ, ਪਰ ਇਹ ਦਰਿਆ ਨਹੀਂ, ਇੱਥੇ ਝੋਨਾ ਹੁੰਦਾ ਸੀ। ਇੱਥੇ ਮੋਟਰਾਂ ਵਾਲੇ ਕਮਰੇ ਆ, ਇੱਥੇ ਉਹ ਟਰਾਂਸਫਾਰਮ ਜਿਹੜੇ ਰੁੜ ਚੁੱਕੇ ਆ, ਇੱਥੇ ਘਰ ਸੀ ਤੇਈ ਦੇ ਵਿੱਚ, ਦੋ ਹਜ਼ਾਰ ਤੇਈ ਚ ਉੱਥੇ ਘਰ ਸੀ ਜਿਹੜਾ ਰੁੜ ਚੁੱਕਾ। ਇਹ ਉੱਥੇ ਸੇਵਾਵਾਂ ਚੱਲ ਰਹੀਆਂ। ਸਾਡੇ ਅੱਜ ਤਿੰਨ ਟਰੈਕਟਰ ਵਿੱਚ ਪਾਣੀ ਦੇ ਵਿੱਚ ਖੁੱਭ ਚੁੱਕੇ ਆ। ਇੱਥੇ ਜਿਹੜਾ ਪੱਧਰ ਕਰ ਰਹੇ ਆ, ਰਾਹਾ ਬਣਾ ਰਹੇ ਆ, ਤਿੰਨ ਟਰੈਕਟਰ ਜਿਹੜੇ ਪਾਣੀ 'ਚ ਹੀ ਖੁੱਭ ਗਏ। ਉਹਨੂੰ ਕੱਢਣ ਦੇ ਲਈ ਹੁਣ ਮਸ਼ੀਨ ਪੋਕਲੈਨ ਮੰਗਾ ਰਹੇ ਆ। ਸਾਡੀ ਬੰਦੇ ਟੀਮ ਗਈ ਹੋਈ ਆ ਤੇ ਕਾਫੀ ਜਦੋਜਹਿਦ ਸਾਡੀ ਟੀਮ ਕਰ ਰਹੀ ਆ। ਅਰਦਾਸ ਆ ਗੁਰੂ ਸਾਹਿਬ ਦੇ ਚਰਨਾਂ 'ਚ, ਅੱਗੇ ਵੀ ਬਾਬਾ ਦੀਪ ਸਿੰਘ ਜੀ ਨੇ ਬਹੁਤ ਕਿਰਪਾ ਕੀਤੀ ਆ, ਜਲਦ ਜ਼ਮੀਨਾਂ ਪੱਧਰ ਕਰਕੇ ਤੇ ਇੱਥੇ ਜਿਹੜੀਆਂ ਫਸਲਾਂ ਬੀਜ ਦਿੱਤੀਆਂ ਜਾਣਗੀਆਂ, ਕਣਕ ਬੀਜ ਦਿੱਤੀ ਜਾਊਗੀ। ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਜੇ ਕੋਈ ਸੰਗਤਾਂ ਕੋਈ ਟਰੈਕਟਰਾਂ ਦੀ ਸੇਵਾ ਕਰਨਾ ਚਾਹੁੰਦਾ, ਕੋਈ ਟਰੈਕਟਰ ਲੈ ਕੇ ਆ ਸਕਦਾ, ਕੋਈ ਦੋ ਦਿਨ, ਕੋਈ ਚਾਰ ਦਿਨ, ਕੋਈ ਪੰਜ ਦਿਨ। ਬਾਕੀ ਤੇਲ ਡੀਜ਼ਲ ਦੀ ਕੋਈ ਸੇਵਾ ਕਰਨੀ ਚਾਹੁੰਦਾ, ਉਹ ਵੀ ਕਰ ਸਕਦੇ ਆ। ਲੋੜ ਆ ਇੱਥੇ ਤੁਹਾਡੇ ਸਾਥ ਦੀ, ਤੁਹਾਡੇ ਇਹਨਾਂ ਕਿਸਾਨਾਂ ਨੂੰ, ਇਹਨਾਂ ਵੀਰਾਂ ਨੂੰ, ਇਹਨਾਂ ਭਰਾਵਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।